ਹਾਂਜੀ।
ਠੀਕ ਹੈ। ਤੇ ਇੱਧਰ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ। ਇਹ ਚੌਵੀ ਮਾਡਲ ਹੈ ਜੀ।
ਦੋ ਹਜ਼ਾਰ ਚੌਵੀ ਮਾਡਲ ਆ, ਤੁਸੀਂ ਆਪ ਹੀ ਕਢਾਇਆ ਹੋਇਆ ਹੈਗਾ, ਸਿਰਫ ਇੱਕ ਸੌ ਅੱਸੀ ਘੰਟੇ ਚੱਲਿਆ ਹੋਇਆ ਹੈਗਾ।
ਹਾਂਜੀ, ਆਪਣਾ ਕਢਾਇਆ ਜੀ, ਇੱਕ ਸੌ ਅੱਸੀ ਘੰਟੇ ਚੱਲਿਆ ਹੈ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਸੱਤ ਸੱਤਰ ਕਰਦੇ ਜੀ।
ਸੱਤ ਲੱਖ ਸੱਤਰ ਹਜ਼ਾਰ ਰੁਪਈਆ।
ਹਾਂਜੀ,
ਤੇ ਇੱਧਰ ਖੜਾ ਹੈਗਾ ਜੌਂਡੀਅਰ ਬਵੰਜਾ ਦਸ, ਇਹ ਵੀ ਬਾਈ ਤੁਸੀਂ ਆਪ ਹੀ ਕਢਾਇਆ ਹੋਇਆ ਹੈ?
ਆਪਣਾ ਕਢਾਇਆ ਹੋਇਆ ਜੀ। ਹਾਂ।
ਇਹ ਹਾਂ, ਮਤਲਬ ਆਪਣਾ ਕਢਾਇਆ ਹੋਇਆ, ਪੰਜਾਬ ਦਾ ਨੰਬਰ ਆ, ਚਾਰ ਬਾਈ ਚਾਰ ਚ ਆ ਗਿਆ।
ਹਾਂਜੀ, ਇਹ ਸਾਢੇ ਅੱਠ ਸੌ ਘੰਟਾ ਚੱਲਿਆ ਜੀ।
ਇਹ ਕਿੰਨਾ ਕੁ ਚੱਲਿਆ ਹੋਇਆ ਬਾਈ? ਸਾਢੇ ਅੱਠ ਸੌ ਘੰਟਾ ਇਹ ਚੱਲਿਆ ਹੋਇਆ।
ਹਾਂਜੀ, ਇਹ ਦਸ ਸੱਤਰ ਡਿਮਾਂਡ ਕਰਦੇ ਜੀ।
ਤੇ ਇਹਦਾ ਕੀ ਰੇਟ ਹੈ? ਦਸ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਕਰਦੇ ਹੋ। ਤੇ ਜਿਹੜੀ ਇੱਧਰ ਆ ਗਈ ਏ ਐਸ ਨੌ ਸੌ ਤੀਹ, ਤੇ ਇਹ ਕਿੰਨਾ ਮਾਡਲ ਆ ਬਾਈ?
ਇਹ ਇਹ ਬਾਈ ਮਾਡਲ ਹੈ ਜੀ, ਪੇਟੀ ਬੰਦ ਇੰਜਣ ਹੈ, ਲਾਲ ਹੀਨੋ ਚ।
ਲਾਲ ਹੀਨੋ ਦਾ ਇੰਜਨ ਆ, ਪੇਟੀ ਬੰਦ, ਬਾਈ ਮਾਡਲ ਆ ਬਈ। ਆ ਮਾਰਾ ਟਾਇਰ ਚੈੱਕ ਕਰਾਈ ਬਾਈ, ਠੀਕ ਆ, ਮਤਲਬ ਟਾਇਰ ਵੀ ਹਜੇ ਤੱਕ ਨਾਲ ਦੇ ਨੇ। ਇਹ ਮਤਲਬ ਬਈ ਕਿੰਨੀ ਕੁ ਚੱਲੀ ਹੋਈ ਆ?
ਇਹ ਤਾਂ ਲੋਕਲ ਹੀ ਚਲਾਈ ਆ ਵੀਰੇ ਆਪਾਂ ਤਾਂ ਉਰੇ ਉਰੇ ਆਪਣੇ ਪਿੰਡ।
ਆਪਣੇ ਪਿੰਡ ਪਿੰਡ ਹੀ ਚੱਲੀ ਹੋਈ ਆ, ਜਾਣੀ ਕਿ ਲੋਕਲ ਚੱਲੀ ਹੋਈ। ਤੇ ਇਹਦੀ ਕੀ ਡਿਮਾਂਡ ਆ ਬਈ?
ਇਹ ਸਾਢੇ ਸਤਾਰਾਂ ਦੀ ਦੇਣੀ ਹੈ ਜੀ।
ਸਾਢੇ ਸਤਾਰਾਂ ਲੱਖ ਦੀ ਦੇ ਦਾਂਗੇ।
ਹਾਂਜੀ,
ਤੇ ਇੱਧਰ ਕਟਰ ਵੀ ਪਿਆ ਬਾਈ, ਆਹ ਕਟਰ ਵੀ ਮਾੜਾ ਚੈੱਕ ਕਰਾ ਦੇ ਹਨਾ, ਰੀਲ ਵਗੈਰਾ ਇਹਦੀ। ਤੇ ਇੱਧਰ ਆ ਗਿਆ ਸਵਰਾਜ ਦਾ ਸੁਪਰ ਸੀਡਰ,
ਇਹ ਨੌ ਫੁੱਟ ਹੈ ਜੀ, ਚੌਵੀ ਮਾਡਲ ਹੈ ਜੀ।
ਚੌਵੀ ਮਾਡਲ ਆ, ਨੌ ਫੁੱਟਾ ਸਵਰਾਜ ਵਾਲਿਆਂ ਦਾ।
ਹਾਂਜੀ,
ਇਹਦੇ ਨਾਲ ਕਿੰਨੀ ਕੁ ਮਤਲਬ ਬਿਜਾਈ ਕੀਤੀ ਹੋਈ ਆ?
ਇਹ ਤਾਂ ਆਪਣੇ ਆਪਦੀ ਖੇਤੀ ਬਿਜਾਈ ਕਰੀ ਜੀ, ਚਾਲੀ ਪੰਤਾਲੀ ਕਿੱਲੇ।
ਚਾਲੀ ਪੰਤਾਲੀ ਮਤਲਬ ਕਿੱਲੇ ਜਿਹੜੀ ਖੇਤੀ ਕੀਤੀ ਹੋਈ ਆ।
ਹਾਂਜੀ, ਇੱਕ ਪਚਾਨਵੇਂ ਦਾ ਦੇ ਦਾਂਗੇ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ।
ਹਾਂਜੀ।
ਤੇ ਇਧਰ ਆ ਮਸ਼ੀਨ ਵੀ ਤੁਸੀਂ ਦੇਖ ਲਈ, ਪਿੰਡ ਨਮੋਲ।